ਮੈਂ ਅਸ਼ਵਨੀ ਕੁੱਕੂ, ਸ਼ਿਵ ਸੈਨਾ ਬਾਲ ਠਾਕਰੇ ਪੰਜਾਬ ਵਾਈਸ ਪ੍ਰਧਾਨ ਤਰਨ ਤਾਰਨ ਤੋਂ ਬੋਲਦਾ ਪਿਆ। ਮੈਂ ਬੇਨਤੀ ਕਰਦਾ ਸਰਕਾਰ ਅੱਗੇ, ਡੀਸੀ ਅੱਗੇ, ਐਸਡੀਐਮ ਅੱਗੇ ਤੇ ਹੋਰ ਸਰਕਾਰੀ ਮੁਲਾਜ਼ਮਾਂ ਬਾਰੇ, ਅਫਸਰਾਂ ਬਾਰੇ, ਫੂਡ ਸਪਲਾਈ ਵਾਲੇ, ਖੁਰਾਕ ਮਹਿਕਮੇ ਵਾਲੇ, ਜਿੰਨੇ ਵੀ ਡਾਕਟਰ ਨੇ, ਮੈਂ ਉਹਨਾਂ ਅੱਗੇ ਬੇਨਤੀ ਕਰਦਾ ਕਿ ਤਰਨ ਤਾਰਨ ਸ਼ਹਿਰ ਦੇ ਵਿੱਚ ਇੰਨੀ ਕੁ ਮਿਲਾਵਟ ਵਾਲੀ ਚੀਜ਼ ਵਿਕਦੀ ਪਈ ਆ ਕਿ ਜਿਹਦਾ ਅੰਤ ਕੋਈ ਨਹੀਂ ਗਾ। ਜਿਹੜੇ ਤਰਨ ਤਾਰਨ 'ਚ ਮਿਲਾਵਟ ਕਰਦੇ ਪਏ ਨੇ, ਦੁੱਧ ਦੀ ਮਿਲਾਵਟ, ਪਨੀਰ ਦੀ ਮਿਲਾਵਟ, ਖੋਏ ਦੀ ਮਿਲਾਵਟ, ਇੰਨੇ ਕਿਸੇ ਘਰ ਡੰਗਰ ਨਹੀਂ ਹੈਗੇ ਜਿੰਨਾ ਦੁੱਧ ਡੇਅਰੀਆਂ 'ਤੇ ਪਿਆ ਹੁੰਦਾ ਵਾ। ਇੰਨਾ ਪਨੀਰ, 50 ਕਿਲੋ ਪਨੀਰ ਮੰਗ ਲਓ, ਹੁਣੇ 50 ਕਿਲੋ ਪਨੀਰ ਮਿਲ ਜੂਗਾ। ਕੁਇੰਟਲ ਪਨੀਰ ਮੰਗ ਲਓ, ਕੁਇੰਟਲ ਮਿਲ ਜੂਗਾ। ਜਿੰਨਾ ਵੀ ਤੁਸੀਂ ਮੰਗੋਗੇ ਚੀਜ਼ ਮਿਲ ਜੂਗੀ। ਤੇ ਲੇਕਿਨ ਮਠਿਆਈਆਂ ਸਾਰੀਆਂ ਡੁਪਲੀਕੇਟ ਮਠਿਆਈਆਂ ਵਿਕਦੀਆਂ ਪਈਆਂ। ਕਿਸੇ ਮਠਿਆਈ ਦੇ ਵਿੱਚ ਕੋਈ ਰੀਅਲ ਚੀਜ਼ ਨਹੀਂ ਹੈਗੀ। ਤੇ ਆਹ ਬਾਜ਼ਾਰਾਂ 'ਚ ਜਿਹੜੇ ਜੂਸ ਬਣਾਉਂਦੇ ਪਏ ਨੇ, ਆਹ ਮੈਂਗੋ, ਪਪੀਤੇ ਦਾ, ਸਾਰਾ ਟੋਟਲ ਮਿਲਾਵਟ ਦੇ ਵਿੱਚ। ਤੇ ਜੱਗ ਭਰ ਭਰ ਲੋਕੀ ਪੀ ਜਾਂਦੇ, ਨਿਰੇ ਬਿਮਾਰ ਹੋਈ ਜਾਂਦੇ ਨੇ। ਕਿਸੇ ਕੋਲ ਪੈਸਾ ਨਹੀਂ ਹੈਗਾ ਬਿਮਾਰੀ ਵਾਸਤੇ ਕਿ ਜਿਹੜਾ ਬਿਮਾਰੀ ਵਾਸਤੇ ਸਰਕਾਰ ਵੱਲੋਂ ਕੋਈ ਸਹੂਲਤ ਮਿਲ ਜੇ। ਨਾ ਬੱਚਿਆਂ ਨੂੰ ਕੋਈ ਸਹੂਲਤ ਹੈਗੀ ਸਰਕਾਰੀ ਸਕੂਲਾਂ ਵਿੱਚ, ਨਾ ਕਿਸੇ ਨੂੰ ਸਹੂਲਤ ਹੈਗੀ ਹੈ। ਸਿਰਫ ਖਾਣ ਪੀਣ ਦਾ ਅਫਸਰਾਂ ਨੂੰ ਫਾਇਦਾ ਵਾ ਕਿ ਅਫਸਰ ਹੁਕਮ ਕਰਦੇ ਨੇ ਤੇ ਵਧੀਆ ਚੀਜ਼ ਉਹਨਾਂ ਘਰ ਚਲ ਜਾਂਦੀ ਹੈ, ਟੌਪ ਦੀ ਚੀਜ਼ ਉਹਨਾਂ ਘਰ ਜਾਂਦੀ ਹੈ। ਤੇ ਜਨਤਾ ਜਿਹਨਾਂ ਪੈਸੇ ਦੇ ਕੇ ਚੀਜ਼ ਲੈਣੀ ਆ, ਉਹਨਾਂ ਸਾਰੀ ਮਿਲਾਵਟ ਵਾਲੀ ਚੀਜ਼ ਮਿਲਦੀ ਪਈ ਆ। ਲੇਕਿਨ ਕਿਸੇ ਅਫਸਰ ਦਾ ਧਿਆਨ ਨਹੀਂ ਹੈਗਾ ਕਿ ਉਹ ਜਨਤਾ ਜਿਹੜੀ ਸਾਡੀ ਆ, ਅਸੀਂ ਉਹਨਾਂ ਨਾਲ, ਸਾਨੂੰ ਟੈਕਸ ਦਿੰਦੀ ਆ, ਇੰਨਾ ਟੈਕਸ ਦੇ ਰਹੀ ਆ ਕਿ ਤੁਹਾਡੇ ਤਨਖਾਹਾਂ ਤੁਹਾਡੇ ਫੁੱਲ ਬਟਾ ਫੁੱਲ ਮਿਲਦੀਆਂ ਪਈਆਂ ਵਾ। ਫਿਰ ਜਨਤਾ ਨੂੰ ਇੰਨੀ ਮੁਸ਼ਕਲ ਕਿਉਂ ਆਉਂਦੀ ਪਈ ਆ ਕਿ ਉਹਨਾਂ ਮਿਲਾਵਟ ਵਾਲੀ ਚੀਜ਼ ਖਾਣੀ ਪੈਂਦੀ ਪਈ ਆ? ਕਿਸੇ ਅਫਸਰ ਦੱਸ ਦੇ, ਤਰਨ ਤਾਰਨ ਇੰਨੇ ਸੈਂਪਲ ਭਰੇ ਨੇ, ਕਿਸੇ ਅਫਸਰ ਦਾ ਕੋਈ ਕਿਸੇ ਨੂੰ ਸਜ਼ਾ ਹੀ ਹੋਵੇ, ਕਿਸੇ ਦੁਕਾਨਦਾਰ ਨੂੰ ਸਜ਼ਾ ਹੀ ਹੋਵੇ, ਮੈਨੂੰ ਬੰਦਾ ਗਿਣਾ ਦਿਓ ਵੀ ਇਹਨੂੰ ਸਜ਼ਾ ਹੋਈ ਆ। ਟੋਟਲ ਅਫਸਰਾਂ ਦੀ ਬਾਦਸ਼ਾਹੀ ਆ ਬਸ। ਜਿੰਨਾ ਚਿਰ ਅਫਸਰ ਨੇਕੀ ਨਾਲ ਕੰਮ ਨਹੀਂ ਨਾ ਕਰਦੇ, ਉਹਨਾਂ ਦੀ ਮਿਲਾਵਟ ਨਹੀਂ ਹਟ ਸਕਦੀ। ਆਹ ਰਾਜਸਥਾਨ ਦੇ ਵਿੱਚ ਲੱਖਾਂ ਲੱਖਾਂ ਘਿਓ ਦੇ ਟੀਨ ਫੜੇ ਗਏ ਨੇ ਰਾਜਸਥਾਨ ਦੇ ਵਿੱਚ, ਲੁਧਿਆਣੇ ਵਿੱਚ, ਇੱਥੋਂ ਬਟਾਲਿਓਂ ਪਨੀਰ ਆਉਂਦਾ ਵਾ ਜਾਅਲੀ ਗੱਡੀ ਦੇ ਵਿੱਚ। ਇੱਥੇ ਕੋਈ ਮੁਤੱਲਕਾ ਅਫਸਰ ਕਦੀ ਡੱਕਿਆ, ਕਦੀ ਪੁੱਛਿਆ ਕਦੀ? ਆਹ ਗੱਡੀ ਪਨੀਰ ਆਉਂਦਾ, ਕੁਇੰਟਲ ਹਿਸਾਬ ਨਾਲ ਪਨੀਰ ਆਉਂਦਾ ਵਾ, ਕੁਇੰਟਲ ਦੁੱਧ ਆਉਂਦਾ ਵਾ, ਕੁਇੰਟਲ ਹਿਸਾਬ ਨਾਲ ਹੋਰ ਰਾਸ਼ਨ ਪਾਣੀ ਆ ਰਿਹਾ। ਤੇ ਕਿਸੇ ਵੀ ਕੋਈ ਦੇ ਗੁਲਾਬ ਜਾਮਨੂੰ ਜਾਅਲੀ, ਹਰ ਚੀਜ਼ ਡੱਬੇ ਪੈਕਿੰਗ ਕਰਕੇ ਆਉਂਦੇ ਪਏ ਆ, ਦੁਕਾਨਦਾਰ ਲਈ ਜਾਂਦੇ ਨੇ, ਛੋਟੇ ਛੋਟੇ ਦੁਕਾਨਦਾਰ, ਉਹਨਾਂ ਨੂੰ ਕੋਈ ਧਿਆਨ ਨਹੀਂ ਦਿੰਦਾ ਪਿਆ ਵੀ ਉਹ ਮਿਲਾਵਟ ਵਾਲੀ ਚੀਜ਼ ਕਿਉਂ ਵੇਚਣ ਦੇ ਨੇ। ਉੱਥੇ ਨਹੀਂ ਵਿਕਦੀ ਜਿੱਥੇ ਤੇ ਉਹਨਾਂ ਬਣਾ ਵੇਚਦੇ ਨੇ, ਤਰਨ ਤਾਰਨ ਕਿਉਂ ਆਣ ਕੇ ਵੇਚਦੇ ਨੇ? ਤਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ, ਸ਼ਹਿਰ ਦੇ ਵਿੱਚ ਆਣ ਕੇ ਗੱਡੀਆਂ ਵੇਚਦੇ ਨੇ। ਮੈਂ ਡੱਕਿਆ ਵੀ ਹੈਗਾ ਉਹਨਾਂ ਨੂੰ ਵੀ ਤਰਨ ਤਾਰਨ ਦੇ ਵਿੱਚ ਤੁਸੀਂ ਚੀਜ਼ਾਂ ਨਾ ਵੇਚੋ, ਇਹ ਤਾਂ ਗਰੀਬ ਲੋਕ ਰਹਿੰਦੇ ਨੇ, ਕੋਈ ਸਰਕਾਰੀ ਮੁਲਾਜ਼ਮ ਰਹਿੰਦੇ ਨੇ ਜਾਂ ਵੱਧ ਤੋਂ ਵੱਧ ਨਿੱਕੇ ਨਿੱਕੇ ਦੁਕਾਨਦਾਰ ਨੇ, ਜਿਨ੍ਹਾਂ ਕੋਲ ਆਹ ਖਰਚੇ ਜੋਗੇ, ਦਵਾਈ ਜੋਗੇ ਪੈਸੇ ਨਹੀਂ ਹੈਗੇ। ਤੇ ਕੋਈ ਕਾਰੋਬਾਰ ਦਾ ਬਿਜ਼ਨਸ ਹੈ ਨਹੀਂ ਤਰਨ ਤਾਰਨ ਕਿਸੇ ਦਾ ਵੀ। ਤੇ ਬਿਜ਼ਨਸ ਹੈਗਾ ਤੇ ਖਾਣ ਪੀਣ ਵਾਲਿਆਂ ਦਾ, ਰੇਹੜੀ ਵਾਲਿਆਂ ਦਾ, ਜਿੱਥੇ ਸਾਰਾ ਜਾਅਲੀ ਡੁਪਲੀਕੇਟ ਚੀਜ਼ਾਂ ਮਿਲਦੀਆਂ ਪਈਆਂ। ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ, ਡੀਸੀ ਅੱਗੇ ਸਾਫ਼ ਕਰਕੇ ਕਿ ਡੀਸੀ ਸਾਹਿਬ, ਤਰਨ ਤਾਰਨ ਸ਼ਹਿਰ ਦੇ ਵਿੱਚ ਸੀਰੀਅਸ ਹੋ ਕੇ ਇਹਨੂੰ ਜਿਹੜਾ ਦਖਲਅੰਦਾਜ਼ੀ ਕਰੋ ਤੇ ਇਹਨਾਂ ਦੇ ਜਿਹੜੇ ਜਿੰਨੇ ਵੀ ਦੁਕਾਨਦਾਰ ਨੇ, ਉਹਨਾਂ ਅੱਗੇ ਛਾਪੇ ਮਾਰੋ, ਪਤਾ ਕਰੋ ਵੀ ਇਹ ਮਾਲ ਕਿੱਥੋਂ ਆਉਂਦਾ।
ਹਿੰਦੁਸਤਾਨ ਜੋ ਕਿ ਤਿਉਹਾਰਾਂ ਨਾਲ ਬਹੁਤ ਹੀ ਉਤਸਵ ਇੱਥੇ ਮਨਾਏ ਜਾਂਦੇ ਹਨ। ਇਸੇ ਤਰ੍ਹਾਂ ਹੀ ਹੁਣ ਪਿੱਛੇ ਜਿਹੇ ਰੱਖੜੀ ਗਈ ਹੈ ਔਰ ਆਉਣ ਵਾਲੇ ਤਿਉਹਾਰ ਹਨ, ਦੁਸਹਿਰਾ ਹੈ, ਕਰਵਾ ਚੌਥ ਹੈ, ਦੀਵਾਲੀ ਹੈ ਔਰ ਇਹਨਾਂ ਦਿਨਾਂ ਵਿੱਚ ਕੁਝ ਹਲਵਾਈਆਂ ਦੀ ਚਾਂਦੀ ਹੋ ਜਾਂਦੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹ ਮਹਿਕਮਾ ਬਿਲਕੁਲ ਇਹਨਾਂ ਵੱਲ ਧਿਆਨ ਨਹੀਂ ਕਰਦਾ, ਕੋਈ ਛੋਟੇ ਮੋਟੇ ਦੁਕਾਨਦਾਰ ਦਾ ਚਲਾਨ ਕਰਕੇ ਖਾਨਾਪੂਰੀ ਕਰ ਦਿੰਦਾ ਹੈ। ਕੈਮਰਾਮੈਨ ਹਰਮਨ ਹਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, India TV, Tarn Taran.